ਕਰਦੇ ਆ ਵੀ ਬਹੁਤ ਜਲਦ 11 ਲੋੜਵੰਦ ਕੁੜੀਆਂ ਦੇ ਵਿਆਹ ਕੀਤੇ ਜਾਣਗੇ। ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰਿਓ। ਵਾਹ ਜੀ ਵਾਹ, ਮੈਂ ਕਹਿੰਦਾ ਐਂ ਕਰਾ ਲਓ ਯਾਰ, ਇਹ ਨਾ ਹੋਵੇ ਕਿਤੇ ਉਧਰੋਂ ਕਣੀਆਂ ਪੈ ਜਾਣ, ਕਣੀ ਵੀ ਡਿੱਗਣ ਲੱਗ ਗਈ ਆ। ਆਓ ਪਹਿਲੀ ਰੇਡ, ਪਹਿਲੀ ਰੇਡ, ਇੰਨੀਆਂ ਕੀ ਚਲਾ ਦੇ ਨੌਜਵਾਨਾਂ ਜਿੰਨੀਆਂ ਕਿ ਚੱਲਦੀਆਂ ਨੇ। ਆਹ ਪੱਕੇ ਪਿੰਡ ਵਾਲਾ ਦੁੱਲਾ ਅਮਰੀਕਾ, ਚੱਕਰਾ ਮਾਈਕ ਤੇ ਕਰਦੇ ਗੱਲ।
ਆਓ ਸਾਹਮਣੇ ਕਹਿੰਦੇ ਦੁੱਲੇ ਦੀ ਕਬੱਡੀ ਪੈ ਗਈ ਮੇਰੇ ਮਿੱਤਰੋ। ਉਹ ਬੈਸਟਾਂ ਨੂੰ ਅੱਜ ਸੋਨਾਲੀਕਾ ਦਿੱਤੇ ਜਾਣਗੇ, ਜਿਹੜੇ ਬੈਸਟ ਆਉਣਗੇ ਉਹਨਾਂ ਨੂੰ ਕਹਿੰਦੇ ਸੋਨਾਲੀਕਾ ਦਿੱਤੇ ਜਾਣਗੇ। ਆਹ ਨੌਜਵਾਨ ਕਹਿੰਦੇ ਜ਼ਿਲ੍ਹੇ ਜਲੰਧਰ ਦੇ, ਇਹ ਕਹਿੰਦੇ ਸ਼ਕਰਪੁਰ ਪਿੰਡ ਦਾ। ਆਓ ਸ਼ਾਜੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਆਓ ਚਾਰੇ ਕਹਿੰਦੇ ਤਿਆਰ ਬਰ ਤਿਆਰ ਨੇ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਬੱਲੇ ਬੱਲੇ ਕੌਣ ਕਰਵਾਊ ਅੱਜ, ਕੌਣ ਫੜੂ, ਕੌਣ ਰੋਕੂ। ਓਏ ਕਣੀਆਂ ਡਿੱਗਣ ਲੱਗ ਪਈਆਂ, ਭਰਾ ਬਣ ਗਏ, ਭਰਾ ਬਣ ਗਏ, ਰੇਟਾਂ ਵਾਲਾ ਕਰ ਲਾ ਸੈੱਟ। ਇਹ ਪਰ ਸ਼ਾਜੀ ਦੀ ਰੇਡ, ਘਾਗੇ ਵਾਲਾ, ਘਾਗੇ ਵਾਲਾ, ਘਾਗੇ ਵਾਲਾ ਕਿਵੇਂ ਟਰਾਈ ਕਰਦਾ। ਓ ਵੱਡੇ ਬਾਈ ਦੁੱਲਾ ਆ ਗਿਆ।
ਹਾਂ ਦੁੱਲਾ, ਹੁਣ ਮੈਚ ਨਹੀਂ ਰੁਕਣਾ, ਮੇਰੀ ਬੇਨਤੀ ਹੈ ਕੋਈ ਵੀ ਮੇਰਾ ਵੀਰ, ਹੁਣ ਕੋਈ ਵੀ ਡਿਸਪਿਊਟ ਨਾ ਹੋਵੇ ਗਰਾਊਂਡ ਦੇ ਵਿੱਚ, ਹੁਣ ਮੈਚ ਨਹੀਂ ਰੁਕਣਾ। ਆਹ ਪੱਕੇ ਪਿੰਡ ਵਾਲਾ ਦੁੱਲਾ ਸੋਨਾਲੀਕਾ ਵਾਲੇ ਫਾਈਨਲ ਦੇ ਵਿੱਚ ਮੇਰੇ ਵੀਰੋ ਵੇਖਣਾ ਵੀ ਕੌਣ ਜਿੱਤਦਾ ਸੋਨਾਲੀਕਾ ਅੱਜ ਦੇ ਫਾਈਨਲ ਦੇ ਵਿੱਚ। ਦੁੱਲਾ ਤੇ ਫਰਿਆਦ, ਦੁੱਲਾ ਤੇ ਫਰਿਆਦ, ਦੁੱਲਾ ਬੱਗੇ ਪਿੰਡ ਵਾਲਾ ਦੁੱਲਾ ਦੋ ਸਫਲ ਪਾ ਗਿਆ। ਇਹ ਮਾਇਆ ਸਾਂਭ ਨੌਜਵਾਨ ਹੈ, ਇਹ ਤੇਰੇ ਲਈ ਮਾਇਆ ਆਈ ਹੈ, ਬਹੁਤ ਬਹੁਤ ਧੰਨਵਾਦ ਹੈ। ਆਓ ਅਗਲੀ ਕਬੱਡੀ
ਦੁੱਲੇ ਦਾ 2000 ਸਾਡੇ ਕੋਲੇ, ਪੰਮੇ ਨੂੰ ਬੇਨਤੀ, ਪੰਮੇ ਨੂੰ ਦੁੱਲੇ ਦਾ 2000 ਸਾਡੇ ਤੋਂ ਲੈ ਜਾਓ ਕਿਰਪਾ ਕਰਕੇ। ਪ੍ਰਿੰਸ USA, Bhangu Thaska, kitty Jat, Gullu ਖੇੜੀ ਤੇ ਰਜਤ ਖੇੜੀ, 2000। ਆ ਜਾ ਰੁਪਿੰਦਰ ਬਾਈ।
ਭੂਰੀਆ, ਆ ਭੂਰੀਆ ਸ਼ੀਸ਼ਰ ਹੈ ਮੇਰੇ ਮਿੱਤਰੋ। ਆਓ ਸਾਹਮਣੇ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਕੌਣ ਕੋਸ਼ਿਸ਼ ਕਰਦਾ? ਇੱਕ ਪਾਸੇ ਗੁਰਵਿੰਦਰ ਤੇ ਅੰਮ੍ਰਿਤਪਾਲ ਕੰਨੀਆਂ ਤੇ ਲੱਗੇ ਹੋਏ ਨੇ, ਬਰਸਾਲਪੁਰ ਦੀ ਟੀਮ ਖੇਡਦੀ ਹੈ। ਆਓ ਭੂਰੀਆ ਸ਼ੀਸ਼ਰ ਨੰਬਰ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਆ ਗਿਆ ਬੁੱਢਣਪੁਰੀਆ ਕੀਤੂ, ਚੱਕ ਲਾ ਮਾਈਕ। ਬਹੁਤ ਬਹੁਤ ਮੁਬਾਰਕਬਾਦ ਸਾਰੇ ਭਰਾਵਾਂ ਨੂੰ। ਲੈ ਵੀ ਅਮਰੀਕ ਸਿਆਂ ਕਰ ਗੱਲ।
ਆਓ ਸਾਹਮਣੇ ਕਹਿੰਦੇ ਕੀਤੂ ਬੁੱਢਣਪੁਰੀਆ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਇਹ ਕਹਿੰਦੇ ਕੁਮਾਰ ਮਾਜਰੇ ਦਾ ਮੇਲਾ ਚੱਲਦਾ, ਬਿਫਟਾਂ ਨੂੰ ਕਹਿੰਦੇ ਟਰੈਕਟਰ ਟਰੈਕਟਰ ਟਰੈਕਟਰ। ਆਓ ਸਾਹਮਣੇ ਕਹਿੰਦੇ ਸ਼ਕਰਪੁਰੀਆ ਫਰਿਆਦ ਸਵੇਰੇ ਟਰਾਈ ਕਰਦਾ, ਨੰਬਰ ਰੇਡਰ ਦਾ। ਉਧਰ ਕਹਿੰਦੇ ਗੁਲਾਬ ਸਿੱਧੂ ਜੁੜਿਆ ਹੋਇਆ, ਵੱਡੀਆਂ ਮੁਬਾਰਕਾਂ ਨੇ। 5 ਫਰਵਰੀ ਆਣ ਮਿਲੋ।
5 ਫਰਵਰੀ, ਕੱਲ੍ਹ ਨੂੰ 4 ਫਰਵਰੀ ਹੈ, 4 ਫਰਵਰੀ ਨੂੰ ਮਲੇਰਕੋਟਲੇ ਦਾ ਕੱਪ ਖੇਡਿਆ ਜਾਣਾ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਅੰਦਰ ਸ਼ਹਿਜ਼ਾਦ ਸ਼ਹਿਜ਼ਾਦ, ਸ਼ਹਿਜ਼ਾਦ, ਸ਼ਾਜੀ, ਸ਼ਾਜੀ। ਆਓ 2 ਨੰਬਰ ਤੇ ਲੱਗਿਆ ਟੱਚ ਦੇ ਪੁਆਇੰਟ। ਵਾਹਿਗੁਰੂ ਸਾਨੂੰ ਥੋੜਾ ਸਮਾਂ ਬਖਸ਼ ਦੇ ਔਰ ਆ ਫਾਈਨਲ ਮੈਚ ਕਰਵਾ ਲਈਏ। ਸਿਰੇ ਦੀ ਟੱਕਰ ਹੈ, ਦੁੱਲਾ ਬੱਗੇ ਪਿੰਡ ਵਾਲਾ, ਆਓ ਪੰਮੇ ਗਾਂਧਰਾ ਵਾਲੇ ਦਾ ਚੰਡਿਆ ਹੋਇਆ ਤਿਆਰ ਬਰ ਤਿਆਰ। ਫਾਈਨਲ ਮੈਚ ਚੱਲ ਰਿਹਾ ਹੈ। ਇੱਕ ਪਾਸੇ ਇੰਦਰਜੀਤ ਹੈ ਔਰ ਦੂਜੇ ਪਾਸੇ ਫਰਿਆਦ ਹੈ। ਜੋੜੀ ਪ੍ਰਸਿੱਧ ਹੈ, ਵਿਚਕਾਰ ਸ਼ਰਨਾ ਤੇ ਨਾਲ ਕਾਕਾ ਸ਼ੱਕਰਪੁਰੀਆ। ਮੇਰੇ ਮਿੱਤਰੋ, ਆਓ ਸਾਹਮਣੇ ਦੁੱਲੇ ਦੀ ਰੇਡ, ਸ਼ਰਨੇ ਨਾਲ ਮੁਕਾਬਲਾ। ਫਰੀਦਕੋਟੀਆ, ਸ਼ਾਹਕੋਟੀਆ, ਇੱਕ ਪਾਸੇ ਸ਼ਾਹਕੋਟ ਦੇ ਲਾਗੇ ਪਿੰਡ ਔਰ ਦੂਜੇ ਪਾਸੇ ਫਰੀਦਕੋਟ ਦੇ ਲਾਗੇ ਪਿੰਡ। ਸ਼ਰਨਾ ਤੇ ਪੁਆਇੰਟ ਰੇਡਰ ਦਾ। ਅੱਜ ਦੇ ਮੇਲੇ ਦਾ ਪਹਿਲਾ ਪ੍ਰਾਈਜ਼ ਕਰਮਪਾਲ ਸਿੱਧੂ ਲੰਡੇ ਕੇ ਤੇ ਮੇਜਰ ਭਲੂਰ ਵੱਲੋਂ ਦਿੱਤਾ ਜਾ ਰਿਹਾ ਹੈ। ਤਹਿ ਦਿਲ ਤੋਂ ਧੰਨਵਾਦ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਵੀਰੋ ਕਬੱਡੀ ਲੈ ਵੀ ਜੱਸਿਆ, ਤੁਹਾਡਾ ਵੀ ਧੰਨਵਾਦ ਹੈ ਮੇਲੇ ਤੇ ਪੁੱਜਣ ਦੇ ਹੈਰੀ। ਆਓ ਸਾਹਮਣੇ ਕਬੱਡੀ ਖੇਡ ਮੈਦਾਨ ਅੰਦਰ ਭੂਰੀਏ ਦੀ ਤੇ ਬੋਲ ਅਮਰੀਕ।
ਆਓ ਸਾਹਮਣੇ ਕਹਿੰਦੇ ਭੂਰੀਆ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਇੱਧਰ ਕਹਿੰਦੇ ਘਾਂਗੇ ਵਾਲਾ, ਘਾਂਗੇ ਵਾਲਾ, ਆਓ ਕਹਿੰਦੇ ਗੁਰਵਿੰਦਰ ਸਿੰਘ ਮੇਰੇ ਮਿੱਤਰੋ, ਆਓ ਕਰਦਾ ਟਰਾਈ, ਲਾਇਦਾ ਜ਼ੋਰ, ਉਹ ਤਾੜੀ ਤੇ।
10,000 ਦਾ ਜੱਫਾ ਹੈ, 10,000 ਦਾ ਜੱਫਾ ਹੈ। ਮਨਜਿੰਦਰ ਵਿਰਕ, ਮਨਜੀਤ ਧਾਲੀਵਾਲ, ਟੱਲੇ ਵਾਲੀਏ ਭਿੰਦਰ ਵੱਲੋਂ ਗੁਰਵਿੰਦਰ ਘਾਂਗੇ ਦੇ ਲਈ ਮਨਜੀਤ 10,000 ਰੁਪਇਆ ਫੜਾ ਦੇ ਜਲਾਲ ਵਾਲੇ ਰਮਨੇ ਨੂੰ, ਪੁੱਜਦਾ ਕਰ ਦੇਊਗਾ। ਅੱਜ ਕਹਿੰਦੇ ਬਰਸਾਲਪੁਰੀਆਂ ਨੇ ਪੱਟੇ ਉਲਟ ਫੇਰ ਕੀਤੇ ਨੇ। ਇੱਕ ਪਾਸੇ ਫਰਿਆਦ ਹੈ ਔਰ ਦੂਜੇ ਪਾਸੇ ਵੀ ਗੁੱਜਰ ਹੈ। ਇੱਕ ਪਾਸੇ ਵੀ ਗੁੱਜਰ, ਦੂਜੇ ਪਾਸੇ ਵੀ ਗੁੱਜਰ। ਆਓ ਸਾਹਮਣੇ ਵੇਖਣਾ ਵੀ ਬੁੱਢਣਪੁਰੀਆ ਗੁੱਜਰ ਕੀਟੂ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ। ਉਹ ਹਰਿਆਣੇ ਵਾਲਿਓ, ਖੁਸ਼ ਹੋ ਕੇ ਨਹੀਂ?
ਓਏ ਰਿਪੋਰਟਾਂ ਓਕੇ, ਰਿਪੋਰਟਾਂ ਓਕੇ, ਰਿਪੋਰਟਾਂ ਓਕੇ, ਰਿਪੋਰਟਾਂ ਓਕੇ। ਉਧਰ ਕਹਿੰਦੇ ਰਮਣੇ ਜਲਾਲ ਵਾਲੇ ਦਾ ਦਿਲੋਂ ਧੰਨਵਾਦ ਹੈ। ਰਮਣਾ ਕਹਿੰਦਾ ਸਾਰਿਆਂ ਨੂੰ ਮੁਬਾਰਕਾਂ, ਜਿੰਨੇ ਵੀ ਭਰਾ ਪਹੁੰਚੇ, ਜੀ ਆਇਆਂ ਨੂੰ ਹਰ ਇੱਕ ਦੇ ਲਈ। ਪਰ ਇੱਧਰ ਕਹਿੰਦੇ ਅਮਰਤ ਬਰਸਾਲਪੁਰੀਆ, ਸ਼ਾਜੀ ਕਿਵੇਂ ਨੰਬਰ ਜੋੜ ਪਾਵੇਗਾ ਜਾਂ ਨਹੀਂ? ਨੰਬਰ ਰੇਡਰ ਦਾ।
ਇੰਸਪੈਕਟਰ ਵਿਕਰਾਂਤ ਜੀ ਦਾ, ਕੁਰੂਕਸ਼ੇਤਰ ਪ੍ਰਸ਼ਾਸਨ ਦਾ ਤਹਿ ਦਿਲ ਤੋਂ ਧੰਨਵਾਦ ਹੈ। ਲੈ ਵੀ ਸਰਪੰਚਾ, ਆ ਫਾਈਨਲ ਵੱਡਾ ਹੈ। ਜਿੰਦਰ ਮੋਹਨਗੜੀਆ ਤੇ ਸੋਨੂ ਪਿੰਡਰ ਵੱਲੋਂ 5000 ਰੁਪਇਆ ਗੁਰਵਿੰਦਰ ਘਾਂਗੇ ਦੇ ਲਈ ਆਇਆ। ਆ ਸਾਂਭਿਓ ਜੀ ਜਿਹੜਾ 5000 ਰੁਪਇਆ। ਆ ਬੱਗੇ ਪਿੰਡ ਵਾਲਾ ਦੁੱਲਾ ਇਸ ਵੇਲੇ ਖੇਡ ਮੈਦਾਨ ਅੰਦਰ ਮੇਰੇ ਵੀਰੋ। ਸੋਨੂ ਵਿਰਕ ਹੈਪੀ ਯੂਕੇ ਵੱਲੋਂ ਕਹਿੰਦੇ ਦੁੱਲੇ ਦੀਆਂ ਦੋ ਕਬੱਡੀਆਂ ਦਾ 5000। ਲਓ ਪਹਿਲੀ ਕਬੱਡੀ 5000 ਵਾਲੀ ਖੇਡ ਮੈਦਾਨ ਅੰਦਰ ਬੱਗੇ ਪਿੰਡ ਵਾਲਾ ਪਾ ਰਿਹਾ ਹੈ, ਬੱਗੇ ਪਿੰਡ ਵਾਲਾ ਪਾ ਰਿਹਾ ਹੈ। ਇਧਰ ਮਲਕ ਆਸਟ੍ਰੇਲੀਆ ਸਾਡਾ ਭਰਾ ਹੈ। ਆਓ ਸਾਹਮਣੇ ਬੱਗੇ ਪਿੰਡ ਵਾਲਾ ਤੇ ਸ਼ੱਕਰਪੁਰੀਆ ਕਾਕਾ, ਸ਼ੱਕਰਪੁਰੀਆ ਕਾਕਾ 5000 ਆ ਸਾਂਭਿਓ ਜੀ ਦੁੱਲੇ ਦਾ, ਆ ਕਾਕੇ ਸ਼ੱਕਰਪੁਰੀਏ ਦਾ।
ਲਓ ਸਾਹਮਣੇ ਕਹਿੰਦੇ ਅਗਲੀ ਰੇਡ ਭੂਰੀਆ ਪਾਉਣ ਦੇ ਲਈ ਵਧਿਆ ਹੋਇਆ। ਇਹ ਕਹਿੰਦੇ ਸੀਸਰ ਵਾਲਾ, ਅੱਜ ਕਹਿੰਦੇ ਟਰੈਕਟਰਾਂ ਵਾਲੀਆਂ ਪੈਂਦੀਆਂ ਮੇਰੇ ਮਿੱਤਰੋ। ਆਓ ਗੁਰਵਿੰਦਰ ਵਰਗੇ ਉਹ ਭੇਲੂ ਵਰਗੇ ਵੱਡੇ ਮਾਮਲੇ ਆ ਖੇਡ ਕਬੱਡੀ ਦੇ ਅੜਕਾਂ ਤੇ ਮੜਕਾਂ ਭੰਨਣ ਨੂੰ ਜੰਮੇ ਆ।
ਬਰਸਾਲਪੁਰੀਆ, ਬਰਸਾਲਪੁਰੀਏ ਭੇਲੂ ਦੇ ਲਈ 3000 ਰੁਪਇਆ ਸੋਨੂ ਪਤਰਾ ਤੇ ਜਿੰਦਰ ਮੋਹਲਗੜ੍ਹ ਤੇ ਸੋਨਾਲ। ਮੇਰੇ ਵੀਰੋ, ਸਾਡੇ ਭਰਾ ਸੋਨੂ ਭਿੰਡਰ ਹੋਣੀ ਹੈ ਔਰ ਬਹੁਤ ਬਹੁਤ ਧੰਨਵਾਦ ਆ ਮਰਕ ਆਸਟ੍ਰੇਲੀਆ ਦਾ। ਥੋੜਾ ਗਰਾਊਂਡ ਕਲੀਅਰ ਕਰ ਦਿਓ। ਫਰਿਆਦ ਤੇ ਗੁਰੀ ਧਲੇਰ, ਆਓ ਸਾਹਮਣੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ। ਥੋੜਾ ਥੋੜਾ ਪਿੱਛੇ ਨੂੰ ਹਟ ਜਾਈਏ ਵੀਰੇ, ਪਲੀਜ਼ ਰਿਕੁਐਸਟ ਹੈ ਤੇਰੇ ਅੱਗੇ ਮੇਰਾ ਭਰਾ, ਬਾਹਰਲੇ ਪਾਸੇ ਬਹਿ ਜਾਓ। ਇਧਰਲੇ ਪਾਸੇ ਬੇਨਤੀ ਹੈ, ਵੀਰਾ ਬਣ ਕੇ ਬਾਹਰਲੇ ਪਾਸੇ ਆ ਜਾਓ। ਫਾਈਨਲ ਚੱਲਦਾ, ਦੁਨੀਆ ਨੂੰ ਸਵਾਦ ਲੈ ਲੈਣ ਦਿਓ। ਅਮਰੀਕ ਚੱਕਣਾ ਮਾਈਕ ਤੇ ਕਰ ਦੇਗਾ।
ਆਓ ਸਾਹਮਣੇ ਕਹਿੰਦੇ ਰੇਡ ਇਸ ਵੇਲੇ ਸ਼ਾਜੀ ਦੀ ਪੈ ਰਹੀ ਹੈ ਮੇਰੇ ਮਿੱਤਰੋ। ਆਓ ਬੰਦੇ 'ਚ ਬੰਦਾ ਵੱਜਦਾ। ਆਓ ਕਹਿੰਦੇ ਜਵਾਨੀਆਂ ਨਾਲ ਜਵਾਨੀਆਂ ਖੇਡੀਆਂ, ਮੰਨੋ ਭਾਵੇਂ ਨਾ, ਆਹ ਟੈਸਟਾਂ ਵਾਲੀਆਂ ਪੈਂਦੀਆਂ। ਹੋ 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 ਸੋ ਨਾ ਲੀ ਕਾ ਬੱਲਾ।
ਸੋ ਨਾ ਲੀ ਗਾ ਮਨਜਿੰਦਰ ਵਿਰਕ ਆ ਵਿਰਕਾ ਵੇਖ ਜਰਾ ਵੱਡੀਆਂ ਰੌਣਕਾਂ ਨੇ ਨੌਜਵਾਨਾਂ। ਸੋਨੂ ਵਿਰਕ ਹੈਪੀ ਮੁਲਤਾਨੀ ਦਾ USA ਤੋਂ ਵਿਸ਼ੇਸ਼ ਤੌਰ ਤੇ, ਸੋ ਹੈਪੀ ਯੂਕੇ ਤੇ ਸੋਨੂ ਵਿਰਕ ਯੂਕੇ, ਤਹਿ ਦਿਲ ਤੋਂ ਧੰਨਵਾਦ ਆ ਭਰਾਵਾਂ ਦਾ। ਬੱਗੇ ਪਿੰਡ ਵਾਲਾ ਦੁੱਲਾ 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 ਤੇ ਕਾਕਾ, ਕਾਕਾ ਤੇ ਦੁੱਲਾ, ਕਾਕਾ ਤੇ ਦੁੱਲਾ, ਕਾਕਾ ਤੇ ਦੁੱਲਾ। ਉਹ ਕਹਿੰਦਾ ਹਰ ਰੋਜ਼ ਐਤਵਾਰ ਨਹੀਂ ਹੁੰਦਾ, ਹਰ ਰੋਜ਼ ਐਤਵਾਰ ਨਹੀਂ ਹੁੰਦਾ। ਹੈਪੀ ਵਿਰਕ ਤੇ ਸੋਨੂ ਵਿਰਕ ਯੂਕੇ। ਹਾਂ, ਦੁੱਲੇ ਦੇ ਲਈ, ਹਾਂ, ਕਾਂਗੇ ਵਾਲਾ ਜਦੋਂ ਜੱਫਾ ਲਾਊਗਾ ਤੇ ਕਹਿੰਦੇ ਵੀ 3000 ਦੇਵਾਂਗੇ। ਅਮਰੀਕ ਚੱਕ ਮਾਈ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਉਧਰ ਕਹਿੰਦੇ ਲਵ ਔਲਖ ਅਮਰੀਕਾ ਵਾਲਾ, ਯਾਰੀ ਕਹਿੰਦੇ ਬਾਜ ਔਲਖ ਦੇ ਨਾਲ, ਉਹ ਫੱਟੇ ਤੇ ਕੱਟੇ ਕਿੱਲ ਵਰਗੀ, ਉਹ ਦਿਲੋਂ ਦਵਾਵਾਂ ਨੇ ਓ ਬਰਸਾਲਪੁਰੀਆ।
ਅਮਰਤ ਬਰਸਾਲਪੁਰੀਆ, ਇੰਦਰਜੀਤ ਤੇ ਫਰਿਆਦ ਦਾ ਇੱਕ ਇੱਕ ਕਿ ਤਿੰਨ ਤਿੰਨ ਜੱਫੇ, ਦੋ ਦੋ ਜੱਫੇ ਲੱਖ ਲੱਖ ਦੇ ਹੋਣਗੇ ਮੇਰੇ ਵੀਰੋ। ਜੱਸੀ ਬੈਲਜੀਅਮ, ਹੈਰੀ ਸੰਧੂ ਸਾਡਾ ਭਰਾ, ਆਜ਼ਾਦ ਕਬੱਡੀ ਕਲੱਬ ਦੀ ਟੀਮ ਕਹਿੰਦੇ ਵੱਡੇ ਪੱਧਰ ਤੇ ਬਣੂਗੀ। ਆਓ ਸਾਹਮਣੇ ਇੰਦਰਜੀਤ, ਇਹ ਸਪਾਈਡਰਮੈਨ ਹੈ, ਇਹਨੂੰ ਸਪਾਈਡਰਮੈਨ ਕਹਿੰਦੇ ਆ। ਆਓ ਦੂਜੇ ਪਾਸੇ ਕੀਤੂ ਤੇ ਸਪਾਈਡਰਮੈਨ ਆ, ਤੇ ਸਪਾਈਡਰਮੈਨ ਵਾਲੀ ਗੱਲ ਹੀ ਹੋ ਗਈ ਮੇਰੇ ਮਿੱਤਰੋ।
ਆ ਦੁੱਖ ਟੁੱਟ ਗਏ, ਦੁੱਖ ਟੁੱਟ ਗਏ, ਦੁੱਖ ਟੁੱਟ ਗਏ।
ਦੁੱਖ ਟੁੱਟ ਗਏ ਉਹ ਹਰਿਆਣੇ ਵਾਲਿਓ, ਦੁੱਖ ਟੁੱਟੇ ਕਿ ਨਹੀਂ ਫਿਰ?
ਆਓ ਭੰਗੜਾ ਪੈਂਦਾ, ਦੁਨੀਆ ਨੱਚੀ ਜਾਂਦੀ ਹੈ। ਪਹਿਲਾਂ ਕਹਿੰਦੇ ਕੁਮਾਰ ਮਾਜਰੇ ਚੱਲਦਾ ਮੇਰੇ ਮਿੱਤਰੋ, ਬਿਫਟਾਂ ਨੂੰ ਕਹਿੰਦੇ ਸੋਨਾਲੀਕਾ ਦਿੱਤੇ ਜਾਣਗੇ। ਓ ਬੂਰੀਆਂ ਪੇ ਕਾਂਗੇ ਵਾਲਾ, ਕਬੱਡੀ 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 ਕਬੱਡੀ, ਬੂਰੀਆ ਸੀਸਰ ਵਾਲਾ।
ਮਨਜੀਤ ਕੀਤਾ ਚੈੱਕ, ਦੱਸ ਫਿਰ ਕਿੰਨਾ? ਆਓ ਸਾਹਮਣੇ ਨਾਲ ਰਮਨਿਆ, ਐਨ ਕਹਿੰਦੇ ਗੱਲਾਂ ਵੱਖਰੀਆਂ ਨੇ। ਕਿੰਨਾ ਦੱਸ ਵੀ ਨੌਜਵਾਨਾਂ।
ਹੈ 80, ਇਹ ਤੇ ਫਿਰ ਆਪਦੇ ਰਿਕਾਰਡ ਆਪ ਹੀ ਟੁੱਟ ਗਏ। 80,000 ਹੀ ਮਹਾਰਾਜ ਜੁੜਿਆ ਸੀ, 80,000 ਦਰਸ਼ਕ ਹੁਣ ਲਾਈਵ ਜੁੜਿਆ ਹੋਇਆ kabaddi365.com ਦੇ ਜਰੀਏ, ਕੁਮਾਰ ਮਾਜਰੇ ਦੇ ਕਬੱਡੀ ਕੱਪ ਦੇ ਜਰੀਏ। ਆ ਮੇਰੇ ਵੀਰੋ, ਨੀਤਾਂ ਨੂੰ ਮੁਰਾਦਾਂ ਵਾਲੀ ਗੱਲ ਹੈ, ਬਾਬੇ ਨਾਨਕ ਦੀ ਜਿਹਦੇ ਤੇ ਮਿਹਰ ਹੋਵੇ ਤੇ ਫਿਰ ਮੇਰੇ ਵੀਰੋ ਭਾਗ ਲਾਉਂਦਾ। ਆਓ ਸਾਹਮਣੇ ਪੱਕੇ ਪਿੰਡ ਵਾਲਾ ਤੇ ਇੰਦਰਜੀਤ ਸਪਾਈਡਰਮੈਨ ਤੇ ਸਾਹਮਣੇ ਪੱਕੇ ਪਿੰਡ ਵਾਲਾ ਦੁੱਲਾ। ਮੱਚਦਾ ਅੰਗਿਆਰ ਕਬੱਡੀ ਦਾ, ਮੱਚਦਾ ਅੰਗਿਆਰ ਕਬੱਡੀ ਦਾ, ਕਬੱਡੀ ਦਾ, ਮੱਚਦਾ ਅੰਗਿਆਰ ਕਬੱਡੀ ਦਾ।
ਮੱਚਦਾ ਗਿਆਰ ਕਬੱਡੀ ਦਾ। 80,000 ਦੇ ਨੇੜੇ ਤੇੜੇ ਗੱਲਾਂ ਨੇ ਕਿ ਬਣਨੀ ਦੀ ਗੱਲ, ਉਹ ਦੰਦ ਝੋੜਤੇ, ਆਪਣੇ ਰਿਕਾਰਡ ਬੀਬਾ ਆਪੇ ਤੋੜਤੇ, ਆਪਣੇ ਰਿਕਾਰਡ ਬੀਬਾ ਆਪੇ ਤੋੜਤੇ। ਇਹ ਕਹਿੰਦੇ ਸ਼ਾਜੀ ਇਸ ਵੇਲੇ ਕਬੱਡੀ ਪਾ ਰਿਹਾ। ਹੜੀ USA, Davinder Pannu Cyprus ਤੇ ਜਲਾਲ ਵਾਲਾ ਰਮਣਾ।
ਆ ਥੋੜਾ ਥੋੜਾ ਪਿੱਛੇ ਨੂੰ ਹਟ ਜਾਓ, ਥੋੜਾ ਥੋੜਾ ਮੇਰਾ ਭਰਾ ਬਣ ਕੇ ਯਾਰ ਪਲੀਜ਼। ਵੱਡਾ ਮੈਚ ਚੱਲਦਾ, ਦੁਨੀਆ ਨੂੰ ਆਨੰਦ ਮਾਣ ਲੈਣ ਦਈਏ। ਆਓ ਸਾਹਮਣੇ ਬਿੱਲਿਆ, ਮੁਬਾਰਕਬਾਦ ਹੈ। ਆਓ ਸਾਹਮਣੇ ਕਬੱਡੀ ਗੁਰੀ ਧਲੇਰ ਦੀ, ਫਾਈਨਲ ਮੈਚ ਮੇਰੇ ਮਿੱਤਰੋ, ਸਿਰੇ ਦਾ ਧਲੇਰ ਵਾਲਾ ਗੁਰੀ ਨੰਬਰ ਲੈ ਗਿਆ ਬਰਸਾਲਪੁਰ ਦੇ ਲਈ। ਬਰਸਾਲਪੁਰ ਦੀ ਟੀਮ ਅੱਜ ਸਿਰੇ ਦੀ ਬਣ ਕੇ ਆਈ ਹੋਈ ਹੈ। ਬਰਸਾਲਪੁਰ ਦੀ ਟੀਮ ਅੱਜ ਸਿਰੇ ਦੀ ਬਣ ਕੇ ਆਈ ਹੋਈ ਹੈ। ਮਨਜੀਤ, ਸਾਰਿਆਂ ਦਾ ਧੰਨਵਾਦ। ਸਾਹਿਲ ਇਧਰ, ਮਨਜਿੰਦਰ ਹੋਣਾ ਦਾ, ਜਿੰਦਰ ਦਾ, ਮੋਹਲਗੜੀਏ ਦਾ, ਸੋਨੂ ਦਾ, ਨਾਲ ਮਲਕ ਦਾ, ਸਾਰੇ ਭਰਾਵਾਂ ਦਾ ਮੇਰੇ ਮਿੱਤਰੋ ਤਹਿ ਦਿਲ ਤੋਂ। ਜੰਟੀ ਸਰਦਾਰ, ਉਹ ਬੈਠਾ ਜੰਟੀ ਸਾਡਾ ਭਰਾ ਹੈ। ਇਧਰ ਬਿਕਰਮਜੀਤ ਸਿੰਘ ਜੀ, ਤੁਹਾਡਾ ਵੀ ਧੰਨਵਾਦ ਹੈ। ਲਓ ਕਬੱਡੀ ਫਾਈਨਲ ਮੈਚ ਦੀ ਖੇਡ ਮੈਦਾਨ ਅੰਦਰ ਮੇਰੇ ਵੀਰੋ, ਸ਼ਹਿਜ਼ਾਦ, ਸ਼ਹਿਜ਼ਾਦ ਅਮਰੀਕ।
ਆਓ ਸਾਹਮਣੇ ਕਹਿੰਦੇ ਰੇਡ ਇਸ ਵੇਲੇ ਕੀਤੂ ਦੀ ਪੈ ਰਹੀ ਹੈ ਮੇਰੇ ਮਿੱਤਰੋ। ਇਹ ਕਹਿੰਦੇ ਕੀਤੂ ਬੁੱਢੜਪੁਰੀਆ। ਆਓ ਕਹਿੰਦੇ ਜੋਧਾ ਮਹਾਰਾਜ, ਹੈਪੀ ਮਹਾਰਾਜ ਤੇ ਤੂੰ ਬਣ ਜੇ ਸਰਪੰਚ ਕੜਾਹੀ।
ਲੈ ਵੀ ਅਮਰੀਕ, ਇੰਦਰਜੀਤ ਇੱਕ ਹੋਰ ਲਾ ਗਿਆ ਨਾ। ਜੱਸੀ ਬੈਲਜੀਅਮ, ਹੈਰੀ ਸੰਧੂ, ਉਹਨਾਂ ਵੱਲੋਂ ਦਾ ਲੱਖ ਹੈਗਾ ਹੀ ਹੈਗਾ, ਪਰ ਗੁਲਾਬ ਸਿੱਧੂ ਦਾ ਫੋਨ ਆਇਆ, ਉਹ ਕਹਿੰਦਾ 50 ਮੇਰਾ ਪਾ ਦਿਓ, 1.5 ਲੱਖ ਦਾ ਕਰ ਦਿਓ ਜੱਫਾ ਮੇਰੇ ਵੀਰੋ। ਐਨ ਗੱਲਾਂ ਵੱਖਰੀਆਂ ਨੇ, ਇਹ ਯਾਰੀਆਂ ਨੇ, ਇਹ ਪਿਆਰ ਹੈ ਮਨਜੀਤ ਹੋਣਾ ਦੇ ਨਾਲ, ਇਹ ਮਨਜਿੰਦਰ ਹੋਣਾ ਦੇ ਨਾਲ ਪਿਆਰ ਹੈ, ਤਾਂ ਜੋ ਭਰਾ ਚੇਚੇ ਤੌਰ ਤੇ ਪੁੱਜਿਆ। ਲੈ ਵੀ ਅਮਰੀਕ ਸਿੰਘ ਚੱਕ ਬੂਰੀਆ ਸ਼ੀਸ਼ਰ ਆ ਗਿਆ।
ਆਓ ਸਾਹਮਣੇ, ਆਓ ਸਾਹਮਣੇ, ਉਹ ਤਾਹੀ ਤਾਂ ਦੁਨੀਆ ਗੁਲਾਬ ਸਿੱਧੂ, ਗੁਲਾਬ ਸਿੱਧੂ, ਗੁਲਾਬ ਸਿੱਧੂ ਕਹਿੰਦੀ ਐ। ਤਾਹੀ ਤੇ ਦੁਨੀਆ ਗੁਲਾਬ ਸਿੱਧੂ ਕਹਿੰਦੀ ਐ। ਆਓ ਤੇਰੇ ਯਾਰ ਦੀਆਂ ਫੁੱਲ ਰਿਪੋਰਟਾਂ ਓਕੇ, ਆਓ ਤੇਰੇ ਯਾਰ ਦੀਆਂ ਫੁੱਲ ਰਿਪੋਰਟਾਂ ਓਕੇ। ਉਧਰ ਪ੍ਰਿੰਸ USA, kitty Jat, Bhangu ਗਸਕਾ, ਗੁੱਲੂ ਤੇ ਰਜਤ ਕਹਿੰਦੇ ਦੁੱਲੇ ਦੀਆਂ ਦੋ ਰੇਡਾਂ 2000।
ਨਿੰਮਾ ਚਿੱਲਾ ਤੇ ਜੈਜੀ ਲਾਂਡਰਾ ਵੱਲੋਂ ਰੈਂਕੂ ਖੇਟੀ ਦੀਆਂ ਦੋ ਕਬੱਡੀਆਂ 5000 ਦੀਆਂ। ਬੱਗੇ ਪਿੰਡ ਵਾਲਾ ਦੁੱਲਾ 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 ਖੇਡ ਮੈਦਾਨ ਅੰਦਰ ਏ ਵਾਹ, ਨਹੀਂ ਉਹ ਰੀਸ ਹੈ। ਪੁਆਇੰਟ ਫਰਿਆਦ ਦਾ, ਸ਼ੱਕਰਪੁਰੀਆ ਫਰਿਆਦ ਜੱਫਾ ਲਾ ਗਿਆ।
ਆਓ ਅਗਲੀ ਰੇਡ ਕਹਿੰਦੇ ਸ਼ਾਜੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇਹ ਕਹਿੰਦੇ ਜ਼ਿਲ੍ਹੇ ਜਲੰਧਰ ਵਾਲਾ ਨੌਜਵਾਨ। ਰੇਡਾਂ ਪੈਂਦੀਆਂ, ਜੱਫੇ ਲੱਗਦੇ, ਦੁਨੀਆ ਵੇਂਹਦੀ ਆ ਕਿ ਜਿੱਦਬਾਜੀ ਵਿੱਚ ਛੱਡੇ ਤਖਤ ਹਜ਼ਾਰੇ ਜਾਂਦੇ ਨੇ, ਮਾੜਾ ਹੋਵੇ ਟਾਈਮ ਤਾਂ ਮਿਰਜੇ ਮਾਰੇ ਜਾਂਦੇ ਨੇ। ਬਾਹਲੇ ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਆ, ਉਹ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ, ਉਹ ਤੁਣਕਾ ਤੁਣਕਾ ਕਰਕੇ ਗੁੱਡੀ।
ਚੜ੍ਹਦੀ ਹੁੰਦੀ ਹੈ। ਹੈਪੀ ਵਿਰਕ ਤੇ ਸੋਨੂ ਵਿਰਕ ਵੱਲੋਂ ਕਾਂਗੇ ਵਾਲੇ ਦਾ ਜੱਫਾ ਕਹਿੰਦੇ 5000 ਦਾ ਹੋਣਾ, 3000 ਦਾ। 86,000 ਦਰਸ਼ਕ ਜੁੜਿਆ ਹੋਇਆ ਹੈ, 86,000 ਫਾਈਨਲ ਮੈਚ ਦੇ ਨਾਲ ਜੁੜਿਆ ਹੋਇਆ ਦਰਸ਼ਕ। ਆਓ ਸਾਹਮਣੇ ਮੇਰੇ ਮਿੱਤਰੋ, ਫਰਿਆਦ ਤੇ ਗੁਰੀ ਧਲੇਰ, ਫਰਿਆਦ ਤੇ ਗੁਰੀ ਧਲੇਰ, 13-13 ਨੰਬਰ ਹੋ ਗਏ। ਬੈਸਟਾਂ ਨੂੰ ਸੋਨਾਲੀਕਾ ਨੇ 2 ਲੱਖ ਤੇ 1.5 ਲੱਖ ਹੈ। ਕਾਂਗੇ ਵਾਲਾ ਸੋਨੂ ਵਿਰਕ ਤੇ ਹੈਪੀ ਵਿਰਕ ਕਹਿੰਦੇ ਵੀ ਵੱਡੇ ਮਾਣ ਕਰਾਂਗੇ। ਗੁਰਵਿੰਦਰ ਕਾਂਗੇ ਦੇ ਦੋ ਜੱਫੇ 5000 ਹੋ ਗਿਆ। ਕਾਂਗੇ ਦੇ ਇੱਕ ਜੱਫੇ ਦਾ 5000 ਹੈ, ਪਰ ਸ਼ਾਜੀ ਨੰਬਰ ਲੈ ਕੇ ਵਾਪਸ ਗਿਆ ਸ਼ਹਿਜ਼ਾਦ ਅਲੀ। ਹਾਂ, ਜੈਜੀ ਲਾਂਡਰਾ ਤੇ ਨਾਲ ਨਿੰਮਾ ਚਿੱਲਾ, ਉਹਨਾਂ ਵੱਲੋਂ ਵੱਡੇ ਮਾਣ ਸਨਮਾਨ ਹੈ, ਸਾਰਿਆਂ ਦਾ ਧੰਨਵਾਦ ਹੈ। ਕਾਲੇ ਬੱਲੋ ਮਾਜਰੇ ਦਾ, ਨੀਸ਼ੂ ਹੋਣਾਂ ਦਾ ਧੰਨਵਾਦ। 12 ਤੇ 13 ਦਾ ਸੱਦਾ ਦੇ ਰਹੇ ਹੈ, ਵੱਡਾ ਮੇਲਾ ਕਰਵਾਉਣਗੇ। ਆਓ ਸਾਹਮਣੇ ਖੇਡ ਮੈਦਾਨ ਅੰਦਰ Kabaddi final final final, Spiderman, Spiderman of kabaddi Inderjit Kalsian ਵਾਲਾ 2 ਲਾ ਗਿਆ 1.5 ਲੱਖ ਮੇਰੇ ਵੀਰੋ।
ਆਓ ਸਾਹਮਣੇ ਬੱਲੇ ਬੱਲੇ ਹੋ ਗਈ।
ਇਧਰ ਇਸ ਨੌਜਵਾਨ ਦੇ ਲਈ ਜੱਸੀ ਨਾਲ ਹੈਰੀ ਸੰਧੂ, ਜੱਸੀ ਬੈਲਜੀਅਮ ਤੇ ਗੁਲਾਬ ਸਿੱਧੂ ਹੋਣਾਂ ਵੱਲੋਂ ਪੁੱਜਣਗੇ।
ਪ੍ਰਿੰਸ USA ਤੇ ਕਿੱਟੀ ਜਾਟ ਇੰਦਰਜੀਤ ਦੇ ਲਈ 1000 ਰੁਪਏ ਦੇਣਗੇ।
ਪੂਰੀਆ ਸ਼ੀਸ਼ਰ ਦੀ ਆ ਕਬੱਡੀ 11,000 ਦੀ। ਮਨਜੀਤ ਧਾਲੀਵਾਲ, ਮਨਜਿੰਦਰ ਵਿਰਕ, ਭਿੰਦਰ ਟੱਲੇਵਾਲ, ਗੁਰਪ੍ਰੀਤ ਬਲਾਸਪੁਰ, ਨਾਲ ਕੁਲਵੰਤ ਸਿੰਘ ਜੀ ਕੰਤਾ ਤੇ ਨਾਲ ਅਮਨ ਬਲਾਸਪੁਰੀਆ, ਉਹਨਾਂ ਵੱਲੋਂ ਹੈ ਮੇਰੇ ਵੀਰੋ ਮਾਇਆ ਜਿਹੜੀ ਪੁੱਜੀ ਹੈ। ਆ ਵੀ ਨੌਜਵਾਨਾਂ ਸਾਹਬ ਜਰਾ 90,000 ਦਰਸ਼ਕ ਹੋ ਗਿਆ। ਇਹ 90 ਇਕੱਲਾ ਨਹੀਂ, ਕੋਈ 2 ਬੈਠੇ ਹੋਣਗੇ, ਕੋਈ 4 ਬੈਠੇ ਹੋਣਗੇ, ਕੋਈ 10 ਬੈਠੇ ਹੋਣਗੇ। ਆਹ ਦੁਨੀਆ ਸਵਾਦ ਲੈਂਦੀ ਯੋਧਿਆ। ਇਹ ਕਬੱਡੀ ਕੱਪ ਚੱਲਦਾ ਹੈ, ਫਾਈਨਲ ਮੈਚ ਚੱਲਦਾ ਹੈ, ਸੋਨਾਲੀਕਾ ਵਾਲਾ ਕੱਪ ਚੱਲਦਾ ਹੈ, ਬ੍ਰਾਂਡ ਨਿਊ ਦੇਣੇ ਆ। ਅਮਰੀਕ ਇੱਕ ਵਾਰੀ ਕਹਿ ਇਹ ਦਿਖਾਉਣ ਵਾਲੇ ਨਹੀਂ।
ਇਹ ਦਿਖਾਉਣ ਵਾਲੇ ਨਹੀਂ, ਇਹ ਪਾਉਣ ਵਾਲੇ ਦਿੱਤੇ ਜਾਣੇ ਆ। ਇਹ ਦਿਖਾਉਣ ਵਾਲੇ ਨਹੀਂ, ਇਹ ਵਾਹੁਣ ਵਾਲੇ ਦਿੱਤੇ ਜਾਣੇ ਆ। ਇਹ ਦਿਖਾਉਣ ਵਾਲੇ ਨਹੀਂ, ਇਹ ਵਾਹੁਣ ਵਾਲੇ ਦਿੱਤੇ ਜਾਣੇ ਆ। ਮਨਜਿੰਦਰ ਸਰਪੰਚ, ਮਨਜੀਤ ਧਾਲੀਵਾਲ, ਰੁਪਿੰਦਰ ਜਲਾਲ, ਮੁਬਾਰਕਾਂ ਮੁਬਾਰਕਾਂ ਮੁਬਾਰਕਾਂ।
ਸਾਰੇ ਭਰਾਵਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਦਿਲੋਂ ਜ਼ੋਰ ਮਾਰਿਆ, ਜਿਨ੍ਹਾਂ ਨੇ ਇਸ ਕਬੱਡੀ ਕੱਪ ਨੂੰ ਕਾਮਯਾਬ ਕਰਨ ਦੇ ਲਈ ਦਿਨ ਰਾਤ ਇੱਕ ਕੀਤਾ। ਭਰਾਵਾਂ ਨੇ ਮੋਢੇ ਨਾਲ ਮੋਢਾ ਲਾਇਆ ਮੇਰੇ ਵੀਰੋ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਗੁਰੂ ਮਹਾਰਾਜ ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਆਓ ਸਾਹਮਣੇ ਬੱਗੇ ਪਿੰਡ ਵਾਲਾ ਦੁੱਲਾ, ਦੁਨੀਆ ਖੁਸ਼ ਗਈ ਹੈ। ਆ ਮੇਰੇ ਵੀਰੋ, ਦੁਨੀਆ ਦੀ ਖਾਤਰ ਕੱਪ ਕਰਵਾਉਣੇ ਆ, ਇਸ ਦੁਨੀਆ ਨੂੰ ਕਬੱਡੀ ਦਿਖਾਉਣ ਦੇ ਲਈ ਇਹ ਮੇਲੇ ਕਰਵਾਈਦੇ ਆ। ਔਰ ਅੱਜ ਸਾਰੀ ਸੰਗਤ ਖੁਸ਼ ਹੈ। ਬੱਗੇ ਪਿੰਡ ਵਾਲਾ ਦੁੱਲਾ, ਦੁੱਲਾ, ਦੁੱਲਾ ਤੇ ਇੰਦਰਜੀਤ, ਦੁੱਲਾ ਤੇ ਇੰਦਰਜੀਤ, ਟੱਕਰ ਬੱਬਰ ਸ਼ੇਰਾਂ ਦੀ। ਆਓ ਮੇਰੇ ਪੰਜਾਬੀ ਵੀਰੋ, ਦੋ ਮੱਲ ਭਿੜਦੇ ਨੇ, ਹੁਣ ਵੇਖਣਾ ਵੀ ਮੁਕਾਬਲਾ। ਏ ਬੱਲੇ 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 ਬੱਲੇ, ਮਾਂ ਦੁੱਲਿਆ ਨਹੀਂ ਉਹ ਰੀਸਾ।
ਆਓ ਸਾਹਮਣੇ ਕਬੱਡੀ ਪੈ ਰਿਹਾ।
ਸੋਨੂ ਯੂਕੇ ਤੇ ਹੈਪੀ ਯੂਕੇ, ਕਿਹਦੇ ਲਈ ਜੀ? ਦੁੱਲੇ ਲਈ। ਘਾਂਗੇ ਵਾਲੇ ਦਾ ਪਹਿਲਾਂ ਵੀ 5000 ਪੁੱਜਾ ਹੋਇਆ, 7 ਹੋ ਗਿਆ। ਅਮਰੀਕਾ ਆ ਜਾ ਫਿਰ ਉੱਥੇ।
ਆਓ ਸਾਹਮਣੇ ਕਹਿੰਦੇ ਸ਼ਾਜੀ ਰੇਡ ਪਾ ਰਿਹਾ। 12-13 ਫਰਵਰੀ ਬੱਲੋ ਮਾਜਰੇ ਮੇਲਾ ਹੋਵੇਗਾ। ਰੋਬਨ ਰੋੜੀ ਸਾਡੇ ਸਾਰੇ ਭਰਾ ਸਾਥੀਆਂ ਮਿਲ ਕੇ ਆਪ ਸਭ ਨੂੰ ਕਹਿੰਦੇ ਆਜੋ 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 ਆਜੋ, 13 ਫਰਵਰੀ ਹੋਵੇਗੀ ਬੱਲੋ ਮਾਜਰੇ। ਆਓ ਕਬੱਡੀ ਸੋਨਾ।
ਹਾਂ, ਗਰਾਊਂਡ ਕਲੀਅਰ ਕਰ ਦਿਓ। ਕਰਨ ਹੁੰਦਲ ਜੀ ਕਹਿੰਦੇ ਵੀ ਅਗਲੇ ਸਾਲ 2 ਆਈਫੋਨ ਦੇਵਾਂਗੇ। ਗਰਾਊਂਡ ਕਲੀਅਰ ਕਿਉਂ ਨਹੀਂ ਕਰਦੇ ਯਾਰ? ਪਲੀਜ਼ ਸਾਰਿਆਂ ਨੂੰ ਬੇਨਤੀ ਆ, ਤੁਸੀਂ ਹੁਣ ਕਿਹੜੀ ਕੋਚਿੰਗ ਦੇ ਦੇਣੀ ਆ ਦੱਸੋ ਮੈਨੂੰ। ਮੇਰਾ ਭਰਾ ਬਣ ਕੇ ਥੋੜਾ ਗਰਾਊਂਡ ਕਲੀਅਰ ਕਰ ਦਿਓ, ਬੜੀ ਮਿਹਰਬਾਨੀ। ਲੈ ਵੀ ਅਮਰਿੰਦਰ ਸਿੰਘ, ਆ ਵੇਖ ਬੁੱਢਣਪੁਰੀਆ, ਏ ਕੀਤੂ ਕੀਤੂ ਬੁੱਢਣਪੁਰੀਆ ਕੀਤੂ। 16.5 ਤੇ 19 ਦੀ ਟੱਕਰ ਹੈ ਮੇਰੇ ਵੀਰੋ। 5 ਮਿੰਟ 'ਚ ਫੈਸਲਾ ਹੋ ਜਾਣਾ ਵੀ ਅੱਜ ਟਰੈਕਟਰ ਕੌਣ ਲੈ ਗਿਆ। ਸਭ ਤੋਂ ਵੱਡੀ ਗੱਲ, ਅੱਜ ਕੋਈ ਰੌਲਾ ਰੱਪਾ ਪਿਆ ਹੀ ਨਹੀਂ ਮੇਰੇ ਵੀਰੋ, ਵੱਖਰੀਆਂ ਗੱਲਾਂ ਹੋ ਗਈਆਂ। ਬਾਬੇ ਨੇ ਮਿਹਰ ਕੀਤੀ ਆ। ਜਲਾਲ ਵਾਲਿਆ ਪਿੰਡਿਆ, ਵੇਖ ਜਰਾ ਨੌਜਵਾਨਾਂ, ਆਓ ਸਾਹਮਣੇ ਭੂਰੀਆ ਭੂਰੀਆ ਆ ਭੂਰੀਆ ਭੂਰੀਆ। ਅਮਰੀਕ ਚੱਕ ਮਾਈ ਮੈਂ ਸਮਾਪਤ ਬੋਲੇ ਸੋਨਹਾ।
ਸਤਿ ਸ੍ਰੀ ਅਕਾਲ।
20.5 ਕੀ ਆ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਫਰਿਆਦ ਫਰਿਆਦ, ਇੱਕ ਮਿੰਟ ਰੁਕਿਓ।
ਇੰਦਰਜੀਤ ਦੇ ਦੁੱਲੇ ਦੇ ਪੈਸੇ ਪੰਮੇ ਲੈ ਕੇ ਜਾਇਓ।
19.5 ਦੀ ਹੈ, ਇੱਕ ਰਹਿੰਦਾ ਯਾਰ, ਸਾਡਾ ਇੱਕ ਮੈਚ ਇੱਕ ਪੁਆਇੰਟ ਰਹਿੰਦਾ। 20.5 ਕੀ ਹੈ ਮੇਰੀ ਜਾਨ?
Davinder Pannu Cyprus, Raju Shampur, Honey USA, Honey USA, Raju Shampur, Davinder Pannu, Ramni Azad.
ਆ ਜਾਓ ਇੱਕ ਉਹਨਾਂ ਨੂੰ ਦੇ ਦਈਏ, ਫੇਰ ਨਾ ਆਖਿਓ, ਫਿਰ ਬੈਸਟਾਂ ਦੇ ਰੌਲਾ ਪੈਣਾ। ਆ ਵੀ ਕੌਣ ਪਾਊਗਾ ਰੇਡ? ਦੁੱਲਾ ਪਾਊ। ਗਰਾਊਂਡ ਕਲੀਅਰ ਹੋਊਗਾ ਤੇ ਤਾਂ ਰੇਡ ਪੈਣੀ ਆ। ਗਰਾਊਂਡ ਕਲੀਅਰ ਕਰ ਦਿਓ ਪਲੀਜ਼, ਬਾਹਰਲੇ ਪਾਸੇ ਨੂੰ ਹੋ ਜਾਓ। ਬਾਹਰਲੇ ਉਹ ਟਰਾਫੀ ਵਾਲਿਆ ਤੂੰ ਚੁੰਝ ਜੀ ਨਾ ਮਾਰਦੀ ਕਿਸੇ ਦੇ, ਬਾਹਰਲੇ ਪਾਸੇ ਹੋ ਜਾ।
ਦੁੱਲੇ ਦੀ ਕੁਮਾਰ ਮਾਜਰੇ ਦੇ ਮੇਲੇ ਦੀ ਲਾਸਟ ਰੇਡ ਮੇਰੇ ਪੰਜਾਬੀ ਵੀਰਿਓ। ਦੁੱਲਾ ਅੱਜ ਵੱਖਰਾ ਕੁਝ ਕਰ ਗਿਆ। ਦੁੱਲਾ ਕਹਿੰਦਾ ਸੀ ਯਾਰਾ ਕੋਈ ਗੱਲ ਨਹੀਂ, ਫਿਕਰ ਨਾ ਕਰੀ ਖਰੇਟੀ। ਆਹ ਵੇਖ ਜਰਾ ਨੌਜਵਾਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਬੱਗੇ ਪਿੰਡ ਵਾਲਾ ਦੁੱਲਾ ਦੁੱਲਾ ਦੁੱਲਾ। 5000 ਰੁਪਇਆ ਮਾਲਕ ਆਸਟ੍ਰੇਲੀਆ ਕਹਿੰਦਾ ਵੀ ਦੇਵਾਂਗੇ। ਡਬਲ ਟੱਚ ਦਾ ਇਸ਼ਾਰਾ, ਨੰਬਰ ਬੱਗੇ ਪਿੰਡ ਵਾਲਾ ਲੈ ਗਿਆ, ਨੰਬਰ ਬੱਗੇ ਪਿੰਡ ਵਾਲਾ ਲੈ ਗਿਆ। ਸਾਹ ਵੀ ਉਹ ਨਾ ਯਾਰ ਇਦਾਂ ਨਾ ਕਰੋ, ਮਾਰੋ ਨਾ ਤੁਸੀਂ ਤਾਂ, ਤੁਹਾਡਾ ਤਾਂ ਸਰੀਰ ਸੈੱਟ ਹੈ, ਹੁਣ ਉਹਦੇ ਕਾਹਤੋਂ ਠੋਕੀ ਜਾਂਦੇ ਪਤੰਦਰੋਂ, ਆ ਕੇ ਸਿੱਧਾ ਮਾਰਦੇ ਹੋ ਤੁਸੀਂ।
ਪਿਆਰਾ ਮਨਪ੍ਰੀਤ ਗੁਰਵਿੰਦਰ, ਧੰਨਵਾਦ ਹੈ। ਕਿਉਂ ਵੀ ਓਏ ਸ਼ਾਜੀ ਆ ਗਿਆ। ਸ਼ਾਜੀ ਕਹਿੰਦੇ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ। ਇਹ ਕਹਿੰਦੇ ਜੱਸੀ ਹੋਣਿਆਂ ਦਾ, ਇਹ ਗੁਲਾਬ ਸਿੱਧੂ ਦਾ
ਸ਼ਾਜੀ ਨੰਬਰ ਮੈਂ ਸਮਾਪਤ ਬੋਲੇ ਸੋ ਨਿਹਾਲ। ਸ੍ਰੀ ਅਕਾਲ ਜੱਸੀ, ਸਾਰੇ ਭਰਾਵਾਂ ਦਾ ਧੰਨਵਾਦ, ਮਨਜਿੰਦਰ ਸਰਪੰਚ ਨੂੰ, ਮਨਜੀਤ ਧਾਲੀਵਾਲ ਹੋਣਾ ਨੂੰ, ਭਿੰਦਰ ਟੱਲੇ ਵਾਲੀਏ ਨੂੰ ਮੁਬਾਰਕਬਾਦ ਸਾਰਿਆਂ ਨੂੰ ਦਿੰਦੇ ਆ। ਆਜੋ ਉੱਥੇ ਮੋਟਰਸਾਈਕਲ ਦਿੰਦੇ ਆ। ਧੰਨਵਾਦ। ਕਿਉਂ ਵੀ ਜੱਸੀ, ਕਿਉਂ ਜੱਸੀ, ਕਿਉਂ ਹੈਰੀ? ਮੇਲਾ ਸਫਲ ਹੋਇਆ, ਮੇਲਾ ਸਫਲ ਹੋਇਆ, ਮੇਲਾ ਸਫਲ ਹੋਇਆ। ਤੇਰਾ ਕਰਦਾ ਮੈਂ। ਹੈਲੋ ਹੈਲੋ ਰਮਣਿਆ, ਆ ਹੁਣ ਸਾਹ ਦਾ ਸੌਖਾ ਸਾਹ ਆਇਆ, ਸਿਰਾ ਹੋ ਗਿਆ। ਬਲਾਨ ਸਾਹਿਬ ਕੀ ਕਹਿੰਦੀ ਆ ਕਲਮ? ਦੁੱਲੇ ਦੀਆਂ ਕਿੰਨੀਆਂ ਕਬੱਡੀਆਂ? 10 ਕਬੱਡੀਆਂ ਪਾ ਕੇ 8 ਨੰਬਰ ਲਏ ਨੇ ਦੁੱਲੇ ਬੱਗੇ ਪਿੰਡ ਵਾਲੇ ਨੇ। ਸ਼ਾਜੀ ਨੇ 12 ਪਾ ਕੇ 11 ਨੰਬਰ ਲਏ ਨੇ। ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਸ਼ਾਜੀ ਸ਼ਕਰਪੁਰੀਆ ਮੇਰੇ ਵੀਰੋ, ਤੇ ਬੈਸਟ ਜਾਫੀ 7-7 ਟੱਚ ਲੈ ਕੇ 2-2 ਜੱਫੇ ਲਾਏ ਨੇ। ਜੋੜੀਆਂ ਜੱਗ ਥੋੜੀਆਂ, ਇੱਥੇ ਨਰੜ ਬਥੇਰੇ ਆ ਕਲਸੀਆਂ ਵਾਲਿਆ। ਮੁਬਾਰਕਬਾਦ ਆ ਭਰਾਵਾਂ ਨੂੰ। ਇੰਦਰਜੀਤ ਤੇ ਫਰਿਆਦ ਦੋਨੋਂ ਬੈਸਟ ਸਟਾਪਰ ਰਹੇ ਨੇ, 2-2 ਜੱਫੇ ਲੱਗੇ ਨੇ ਤੇ ਬੈਸਟ ਰੇਡਰ ਮੇਰੇ ਵੀਰੋ ਸ਼ਾਜੀ ਸ਼ਕਰਪੁਰੀਆ ਤੇ ਟੀਮ ਦੀ ਸਹਿਮਤੀ ਦੇ ਨਾਲ ਭੂਰੀਆ ਸ਼ੀਸ਼ਰ ਵੀ ਇਸ ਕਬੱਡੀ ਕੱਪ ਦਾ ਮੇਰੇ ਵੀਰੋ ਫਾਈਨਲ ਦਾ ਬੈਸਟ ਰੇਡਰ ਰਿਹਾ। ਸਿੰਘ ਸਾਹਿਬ ਤੁਹਾਡਾ ਧੰਨਵਾਦ ਹੈ, ਨਜ਼ਾਰਾ ਆਇਆ ਕਬੱਡੀ ਦਾ। Thank you, thank you. ਜਿਉਂਦੇ ਵੱਸਦੇ ਰਹੋ। ਆ ਮਾਈਕ ਲੈ ਲਓ, ਪ੍ਰਾਈਜ਼ ਲੈ ਜਾਓ ਟੀਮਾਂ ਤੇ ਨਾਲ ਇਨਾਮ ਲੈ ਜਾਓ ਆਪਦੇ। Thank you. ਖੜ ਜਾ ਉਹ ਖਾਨ ਆ ਕੇ ਯਾਰ ਮਾਈਕ ਲਈ ਇੱਥੋਂ, ਆ ਇਨਾਮਾਂ ਦੀ ਵੰਡ ਕਰਵਾ ਯਾਰ।
ਰਿੰਕੂ ਖਰੇਟੀ ਬਾਈ, ਰੁਪਿੰਦਰ ਬਾਈ ਤੋਂ ਪੈਸੇ ਲੈ ਜੇ ਆਪਣੇ ਰਿੰਕੂ ਖਰੇਟੀ। ਇਧਰ ਪ੍ਰਾਈਜ਼ ਲੈ ਲਓ ਜੀ ਦੋਨੋਂ ਟੀਮਾਂ ਜਲਦੀ ਦੇ ਨਾਲ, ਦੋਨੋਂ ਟੀਮਾਂ ਪ੍ਰਾਈਜ਼ ਲੈ ਲਓ। ਫਸਟ ਸ਼ਕਰਪੁਰ, ਹਾਂ ਦੋਨੋਂ ਟੀਮਾਂ ਪ੍ਰਾਈਜ਼ ਲੈ ਲਓ ਜੀ ਜਲਦੀ ਆ ਕੇ। ਮੈਂ ਫਰਿਆਦ ਮੇਰਾ ਭਰਾ ਹੋ ਯਾਰ ਇਧਰ ਸਾਹਮਣੇ ਫਰਿਆਦ। ਸ਼ਕਰਪੁਰ ਦੀ ਟੀਮ ਆਓ ਜੀ ਸ਼ਕਰਪੁਰ, ਦੋਨੋਂ ਟੀਮਾਂ ਪ੍ਰਾਈਜ਼ ਲੈ ਲਓ ਆ ਕੇ ਮੇਰਾ ਭਰਾ।